ਰੋਜ਼ਾਨਾ ਹੀ ਆਨਲਾਈਨ ਠੱਗੀਆਂ ਦਾ ਸਿਲਸਿਲਾ ਜਾਰੀ ਹੈ, ਜਿਸ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਭਾਰੀ ਮਨੀ ਦੀ ਹਾਨੀ ਵੀ ਹੋ ਰਹੀ ਹੈ, ਜਿਸ ਨੂੰ ਦੇਖਦੇ ਹੋਏ ਪੰਜਾਬ ਪੁਲਿਸ ਵੱਲੋਂ ਵਿਸ਼ੇਸ਼ ਉਪਰਾਲੇ ਚੱਕੇ ਗਏ ਹਨ। ਇਸ ਦੌਰਾਨ ਰੋਪੜ ਵਿਖੇ ਇੱਕ ਥਾਣਾ ਸਾਈਬਰ ਸੈੱਲ ਦਾ ਉਦਘਾਟਨ ਕੀਤਾ ਗਿਆ, ਜਿਸ ਦਾ ਉਦਘਾਟਨ ਡੀਆਈਜੀ ਰੋਪੜ ਰੇਂਜ ਨੀਲਾਂਬਰੀ ਜਗਦੱਲੇ ਵੱਲੋਂ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਲੋਕਾਂ ਨੂੰ ਹੁਣ ਸਾਈਬਰ ਠੱਗਾਂ ਤੋਂ ਬਚਾਉਣ ਲਈ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀਆਂ ਜਾਣਗੀਆਂ। ਇਸ ਮੌਕੇ ਉਹਨਾਂ ਨਾਲ ਡਾਕਟਰ ਗੁਰਲੀਨ ਸਿੰਘ ਖੁਰਾਣਾ, ਐਸਐਸਪੀ ਰੋਪੜ ਅਤੇ ਹੋਰ ਉੱਚ ਅਧਿਕਾਰੀ ਮੌਜੂਦ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਡੀਆਈਜੀ ਰੋਪੜ ਰੇਂਜ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਮਾਰਚ ਦੇ ਮਹੀਨੇ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ ਕਿ ਅੱਗੇ ਪੰਜਾਬ ਰਾਜ ਦੇ ਵਿੱਚ ਕੇਵਲ ਇੱਕੋ ਹੀ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਸੀਗਾ, ਮੋਹਾਲੀ ਜ਼ਿਲ੍ਹੇ ਦੇ ਮੋਹਾਲੀ ਦੇ ਵਿੱਚ ਸਥਾਪਿਤ ਸੀਗਾ, ਤੇ ਇਸ ਨੋਟੀਫਿਕੇਸ਼ਨ ਰਾਹੀਂ ਪੰਜਾਬ ਸਰਕਾਰ ਨੇ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਪੁਲਿਸ ਸਟੇਸ਼ਨ ਸਥਾਪਿਤ ਕਰਨ ਬਾਰੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ। ਉਸ ਨੋਟੀਫਿਕੇਸ਼ਨ ਦੇ ਤਹਿਤ ਅੱਜ ਜ਼ਿਲ੍ਹਾ ਰੂਪਨਗਰ ਵਿਖੇ ਇੱਥੇ ਸਦਰ ਪੁਲਿਸ ਸਟੇਸ਼ਨ ਦੇ ਏਰੀਆ ਵਿਖੇ ਅਸੀਂ ਇਹ ਇੱਕ ਸਾਈਬਰ ਪੁਲਿਸ ਸਟੇਸ਼ਨ ਸਥਾਪਿਤ ਕੀਤਾ ਗਿਆ ਹੈਗਾ। ਇਸ ਸਾਈਬਰ ਪੁਲਿਸ ਸਟੇਸ਼ਨ ਦੀ ਜੁਰਿਸਡਿਕਸ਼ਨ ਸੰਪੂਰਨ ਜ਼ਿਲ੍ਹਾ ਰੂਪਨਗਰ ਹੋਊਗਾ। ਰੂਪਨਗਰ ਜ਼ਿਲ੍ਹੇ ਦੇ ਵਿੱਚ ਜੇ ਕੋਈ ਵੀ ਸਾਈਬਰ ਕ੍ਰਾਈਮ ਘਟਨਾ, ਅਪਰਾਧ ਹੁੰਦਾ ਹੈ, ਤਾਂ ਉਹਦੀ ਰਜਿਸਟ੍ਰੇਸ਼ਨ ਅਤੇ ਇਨਵੈਸਟੀਗੇਸ਼ਨ ਇੱਥੇ ਕੀਤੀ ਜਾਊਗੀ। ਇੱਥੇ ਅੱਜ inspector Gurpreet Singh cyber police station ਦੇ ਪਹਿਲੇ ਐਸਐਚਓ ਨਿਯੁਕਤ ਕੀਤੇ ਗਏ ਹਨ। ਇਹਨਾਂ ਦੇ ਅੰਡਰ ਸੱਤ ਮੁਲਾਜ਼ਮਾਂ ਦਾ ਸਟਾਫ ਜਿਹੜਾ ਹੈਗਾ ਨਿਯੁਕਤ ਕੀਤਾ ਗਿਆ ਹੈਗਾ। ਇਹ ਸਾਰੇ ਮੁਲਾਜ਼ਮ ਪਹਿਲੇ ਸਾਈਬਰ ਇਨਵੈਸਟੀਗੇਸ਼ਨ ਅਤੇ ਟੈਕਨੀਕਲ ਸਪੋਰਟ ਯੂਨਿਟ ਦੇ ਵਿੱਚ ਕੰਮ ਕਰਦੇ ਸੀਗੇ ਤੇ ਇਹਨਾਂ ਨੂੰ ਜਾਂ ਤਾਂ ਤਜਰਬਾ ਹੈਗਾ ਤਕਨੀਕੀ ਕੰਮ ਕਰਨ ਦਾ ਜਾਂ ਇਹਨਾਂ ਨੇ ਤਕਨੀਕੀ ਸਿੱਖਿਆ ਲਈ ਹੋਈ ਹੈ। ਸਾਡੇ ਐਸਐਚਓ ਵੀ ਜਿਹੜੇ ਹੈਗੇ, ਇਹ ਬੀਸੀਏ ਕੁਆਲੀਫਾਈਡ ਹੈਗੇ। ਇਹਨਾਂ ਮੁਲਾਜ਼ਮਾਂ ਨੂੰ ਅਸੀਂ ਅੱਗੇ ਵੀ ਤਕਨੀਕੀ ਟ੍ਰੇਨਿੰਗ ਦਿੰਦੇ ਰਵਾਂਗੇ। ਇਹਨਾਂ ਦਾ ਟੈਨਿਓਰ ਵੀ ਅਸੀਂ ਫਿਕਸ ਰੱਖਾਂਗੇ, ਸੋ that ਇਹਨਾਂ ਦੀ ਡੋਮੇਨ ਨੌਲੇਜ ਜਿਹੜੀ ਹੈਗੀ ਇਸ ਸਾਈਬਰ ਕ੍ਰਾਈਮ ਦੀ, ਇਹ ਵੱਧਦੀ ਰਵੇ ਤੇ ਲੋਕਾਂ ਨੂੰ ਇੱਥੇ ਹੁਣ ਇੱਥੋਂ ਉੱਠ ਕੇ ਮੋਹਾਲੀ ਜਾਣ ਦੀ ਲੋੜ ਨਹੀਂ ਹੈਗੀ ਹੈ। ਜੇ ਉਹਨਾਂ ਨਾਲ ਕੋਈ ਵੀ ਸਾਈਬਰ ਘਟਨਾ, ਸਾਈਬਰ ਅਪਰਾਧ ਵਾਪਰਦਾ ਹੈ, ਤਾਂ ਉਹ ਇੱਥੇ ਹੀ ਆ ਕੇ ਉਹਨਾਂ ਨੂੰ ਇੱਥੇ ਇਨਸਾਫ ਮਿਲੂਗਾ।
ਇਹਦੇ ਲਈ ਕੋਈ ਸਰੀ ਹੈ ਕ੍ਰੀਏਟ ਕਰਦੇ ਹੋ ਅੰਦਰ ਜਾਂ ਸਿਰਫ ਇਹਨਾਂ ਦੀ?
ਇਹਦੇ ਲਈ ਅਸੀਂ ਇੱਕ ਵੱਡਾ ਪ੍ਰਪੋਜ਼ਲ ਬਣਾ ਕੇ ਚੰਡੀਗੜ੍ਹ ਭੇਜਿਆ ਹੈਗਾ infrastructure, logistics, cyber forensic tools, equipments ਦੀ ਅਪਗ੍ਰੇਡੇਸ਼ਨ ਲਈ। ਉਹ ਬਹੁਤ ਜਲਦ ਮਨਜ਼ੂਰ ਹੋਣ ਦੀ ਸੰਭਾਵਨਾ ਹੈ। ਉਸ ਤੋਂ ਬਾਅਦ ਅਸੀਂ ਇਸ ਸਾਈਬਰ ਪੁਲਿਸ ਸਟੇਸ਼ਨ ਨੂੰ ਹੋਰ ਹਾਈਟੈਕ ਬਣਾਵਾਂਗੇ, ਅਪਗ੍ਰੇਡ ਕਰਾਂਗੇ। ਬਿਲਕੁਲ, ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ, ਇਸੀ ਕਰਕੇ ਲੋਕਾਂ ਨੂੰ ਉਹਨਾਂ ਦੇ ਘਰ ਬੈਠੇ ਹੀ, ਉਹਨਾਂ ਦੇ ਜ਼ਿਲ੍ਹੇ ਵਿੱਚ ਹੀ ਇਨਸਾਫ ਮਿਲੇ, ਇਸ ਕਰ ਇਸੀ ਕਰਕੇ ਹਰੇਕ ਜ਼ਿਲ੍ਹੇ ਦੇ ਵਿੱਚ ਇਹ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨਸ ਖੋਲ੍ਹੇ ਜਾ ਰਹੇ ਨੇ। ਹੁਣ ਕੁਝ ਦਿਨ ਪਹਿਲਾਂ ਹੀ ਅਸੀਂ ਮੋਹਾਲੀ ਦੇ ਵਿੱਚ ਵੀ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਖੋਲ੍ਹਿਆ ਹੈਗਾ ਜ਼ਿਲ੍ਹੇ ਲਈ ਤੇ ਅੱਜ ਰੋਪੜ ਵਿਖੇ ਖੋਲ੍ਹਿਆ ਗਿਆ ਹੈਗਾ। ਅੱਜ ਪਹਿਲੀ ਐਫ ਆਈ ਆਰ ਇੱਥੇ ਦਰਜ ਹੋਈ ਹੈ। ਉਸ ਕੰਪਲੇਨੈਂਟ ਨਾਲ ਠੱਗੀ ਵੱਜੀ ਸੀਗੀ ਕਿ ਉਹਨਾਂ ਦੇ ਇੱਕ ਰਿਲੇਟਿਵ ਬਣ ਕੇ ਕਿਸੇ ਨੇ ਉਹਨਾਂ ਨੂੰ ਫੋਨ ਕੀਤਾ ਤੇ ਫੋਨ ਦੇ ਉੱਪਰ ਇਸ ਝਾਂਸੇ ਵਿੱਚ ਲਿਆ ਗਿਆ ਕਿ ਤੁਹਾਡਾ ਰਿਲੇਟਿਵ ਜਿਹੜਾ ਹੈਗਾ ਬਿਮਾਰ ਹੈ ਤੇ ਉਹਦੇ ਇਲਾਜ ਲਈ ਤੁਸੀਂ ਖਾਤੇ ਵਿੱਚ ਪੈਸੇ ਪਵਾਓ ਕਰਕੇ ਸੱਠ ਹਜ਼ਾਰ ਰੁਪਏ ਦੀ ਠੱਗੀ ਉਹਦੇ ਨਾਲ ਮਾਰ ਲਈ ਗਈ। ਉਹਨੇ ਆਨਲਾਈਨ ਕੰਪਲੇਂਟ ਕੀਤੀ, ਉਹਨੇ ਘਰ ਬੈਠੇ ਕੰਪਲੇਂਟ ਕੀਤੀ, ਉਹਨੂੰ ਕਿਤੇ ਜਾਣ ਦੀ ਲੋੜ ਨਹੀਂ ਪਈ। ਉਹ ਆਨਲਾਈਨ ਕੰਪਲੇਂਟ ਸਾਡੇ ਕੋਲ ਉੱਨੀ ਸੌ ਤੀਹ ਹੈਲਪਲਾਈਨ ਤੋਂ ਇੱਥੇ ਆਈ ਹੈ ਤੇ ਆਨਲਾਈਨ ਹੀ ਉਸ ਕੰਪਲੇਂਟ ਦਾ ਸੰਗਿਆਨ ਲੈਂਦੇ ਹੋਏ ਉਹਦੀ ਆਨਲਾਈਨ ਐਫ ਆਈ ਆਰ ਇੱਥੇ ਦਰਜ ਹੋਈ ਹੈ। ਉਹਦੀ ਕੋਈ ਖੱਜਲ ਖੁਆਰੀ ਨਹੀਂ ਹੋਈ ਹੈ। ਬਿਲਕੁਲ, ਉੱਨੀ ਸੌ ਤੀਹ ਜਿਹੜੀ ਹੈਲਪਲਾਈਨ ਹੈਗੀ ਹੈ, ਮੈਂ ਫਿਰ ਦੱਸਣਾ ਚਾਹੁੰਦੀ ਹਾਂ ਸਾਰੇ ਲੋਕਾਂ ਨੂੰ ਕਿ ਜਿਨ੍ਹਾਂ ਨਾਲ ਵੀ ਸਾਈਬਰ ਫਾਈਨੈਂਸ਼ੀਅਲ ਫਰਾਡ ਹੁੰਦਾ ਹੈ, ਪੈਸਿਆਂ ਦੀ ਠੱਗੀ ਵੱਜਦੀ ਹੈਗੀ ਹੈ, ਉਹ ਕਾਈਂਡਲੀ ਉੱਨੀ ਸੌ ਤੀਹ ਹੈਲਪਲਾਈਨ ਤੇ ਇਮੀਡੀਏਟਲੀ ਕਾਲ ਕਰੋ ਤੇ ਤੁਹਾਡਾ ਪੈਸਾ ਜਿੱਥੇ ਵੀ, ਜਿੱਥੋਂ ਵੀ ਗਿਆ ਹੈ, ਜਿਸ ਬੈਂਕ ਅਕਾਊਂਟ ਚੋਂ ਗਿਆ ਹੈ, ਯੂ ਪੀ ਆਈ ਚੋਂ ਗਿਆ ਹੈ, ਵਾਲੇਟ ਚੋਂ ਗਿਆ ਹੈ, ਉਹ ਉੱਥੇ ਹੀ ਫਰੀਜ਼ ਹੋ ਜਾਊਗਾ, ਹੋਲਡ ਲੱਗ ਜਾਊਗਾ। ਲੇਕਿਨ ਇਹ ਹੋਲਡ ਤਾਂ ਹੀ ਲੱਗੂਗਾ ਜੇ ਤੁਸੀਂ ਜਲਦ ਤੋਂ ਜਲਦ ਕਾਲ ਕਰੋਗੇ। ਤੁਹਾਡਾ ਪੈਸਾ ਬਚਣ ਦੀ ਸਭ ਤੋਂ ਵੱਧ ਸੰਭਾਵਨਾ ਹੈਗੀ ਹੈ ਜੇ ਤੁਸੀਂ ਚਾਰ ਘੰਟਿਆਂ ਦੇ ਅੰਦਰ ਕਾਲ ਕਰੋਗੇ, ਔਰ ਬੈਟਰ ਸੰਭਾਵਨਾ ਹੈਗੀ ਹੈ ਜੇ ਘੱਟੋ ਘੱਟ ਚੌਵੀ ਘੰਟਿਆਂ ਦੇ ਅੰਦਰ ਤੁਸੀਂ ਕਾਲ ਕਰੋਗੇ। ਮੈਂ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਇਸ ਗੱਲ ਨੂੰ ਜ਼ਰੂਰ ਧਿਆਨ 'ਚ ਰੱਖਣ। Thank you.
ਤੁਹਾਡੀ ਰੇਂਜ ਦੇ ਹੋਰ ਜਿਹੜੇ ਹੈਗੇ?
ਮੋਹਾਲੀ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਖੋਲ੍ਹਿਆ ਹੈਗਾ। ਅੱਜ ਦੂਸਰਾ ਜ਼ਿਲ੍ਹਾ ਰੂਪਨਗਰ, ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਖੋਲ੍ਹਿਆ ਗਿਆ ਤੇ ਜਿਹੜਾ ਰੇਂਜ ਦਾ ਤੀਜਾ ਜ਼ਿਲ੍ਹਾ ਹੈਗਾ ਫਤਿਹਗੜ੍ਹ ਸਾਹਿਬ, ਉੱਥੇ ਵੀ ਜਲਦ ਹੀ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਖੁੱਲ੍ਹਣ ਜਾ ਰਿਹਾ।